ਦੋਸਤੋ, ਆਹ ਵਾਲੀ ਮਸ਼ੀਨ ਜੀ, ਆਹ ਵਾਲਾ ਪ੍ਰੋਡਕਟ ਜਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਤੇ ਆਪਾਂ ਫੇਰ ਤੋਂ ਇੱਕ ਵਾਰੀ, ਪਹਿਲਾਂ ਦੂਜਾ ਪ੍ਰੋਡਕਟ ਦਿਖਾਇਆ ਸੀ, ਹੁਣ ਆਪਾਂ ਇਹ ਵਾਲਾ ਪ੍ਰੋਡਕਟ ਤੁਹਾਡੇ ਲਈ ਲੈ ਕੇ ਆਏ ਹਾਂ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਗਾਹ ਪਾ ਰੱਖਿਆ। ਕੋਈ ਵੀ ਚੀਜ਼ ਨਵੀਂ ਆਵੇ, ਸੋਸ਼ਲ ਮੀਡੀਆ ਉੱਤੇ ਐਦਾਂ ਹੀ ਗਾਹ ਪੈਂਦਾ ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹਨੂੰ ਆਰਡਰ ਕਰਦੇ ਨੇ ਤੇ ਬਹੁਤ ਸਾਰੇ ਲੋਕਾਂ ਦਾ ਪੈਸਾ ਵੇਸਟ ਵੀ ਹੁੰਦਾ ਤੇ ਬਹੁਤ ਸਾਰੀਆਂ ਚੀਜ਼ਾਂ ਵਧੀਆ ਵੀ ਹੁੰਦੀਆਂ ਨੇ, ਕੰਮ ਦੀਆਂ ਵੀ ਹੁੰਦੀਆਂ ਨੇ। ਪਰ ਆਪਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਅਸੀਂ ਦੱਸਦੇ ਰਹਿੰਦੇ ਹਾਂ ਕਿ ਇਹ ਚੀਜ਼ ਕੰਮ ਦੀ ਹੈਗੀ ਆ ਜਾਂ ਨਹੀਂ ਹੈਗੀ, ਜਿੰਨਾ ਕੁ ਇਹ ਸੋਸ਼ਲ ਮੀਡੀਆ ਤੇ ਦਿਖਾ ਰਹੇ ਨੇ ਓਨਾ ਇਹ ਕੰਮ ਕਰਦੀ ਵੀ ਹੈ ਜਾਂ ਨਹੀਂ ਕਰਦੀ, ਤੇ ਕੀ ਇਹ ਵਾਕਈ ਤੁਹਾਡੇ ਮਤਲਬ ਖਰੀਦਣ ਦੇ ਲਾਇਕ ਹੈਗੀ ਹੈ, ਤੁਹਾਡਾ ਪੈਸਾ ਵਸੂਲ ਕਰੂਗੀ ਇਹ, ਜਿੱਦਾਂ ਇਹ ਦਿਖਾ ਰਹੇ ਨੇ ਵਾਕਈ ਘਰੇ ਆ ਕੇ ਉਵੇਂ ਹੀ ਕੰਮ ਕਰਦੀ ਹੈ ਜਾਂ ਇਹ ਇਹਨਾਂ ਦੀ ਕੋਈ ਵੱਖਰੀ ਉਹ ਚੀਜ਼ ਤਿਆਰ ਕਰੀ ਹੁੰਦੀ ਹੈ ਤੇ ਆਪਾਂ ਨੂੰ ਹੋਰ ਚੀਜ਼ ਭੇਜਦੇ ਨੇ। ਸੋ ਆਪਾਂ ਨੇ ਐਸੇ ਤਰ੍ਹਾਂ ਦਾ ਇੱਕ ਗੈਜਟ ਮੰਗਵਾ ਲਿਆ ਆਪਣੇ ਘਰੇ। ਇਹ ਕਹਿੰਦੇ ਨੇ ਵੀ ਜੇਕਰ ਤੁਹਾਡੇ ਘਰੇ ਬੁੜੀਆਂ ਔਰਤਾਂ ਕੰਮ ਧੰਦਾ ਕਰਦੀਆਂ ਔਖੀਆਂ ਹੁੰਦੀਆਂ ਨੇ, ਇੰਨਾ ਮਤਲਬ ਕਿ ਔਖਾ ਹੁੰਦਾ ਨਾ ਪਿਆਜ਼ ਕੱਟਣੇ ਜਾਂ ਮਤਲਬ ਕਿ ਚਿਪਸ ਵਗੈਰਾ ਬਣਾਉਣੇ ਜਾਂ ਟਮਾਟਰ ਵਗੈਰਾ ਕੱਟਣਾ, ਤੇ ਨਾਲ ਹੀ ਆਪਣੇ ਕੋਲੇ ਪਾਲਕ ਹੈ, ਪਾਲਕ ਵਗੈਰਾ ਕੱਟਣਾ, ਤਾਂ ਕਹਿੰਦੇ ਇਹ ਵਾਲਾ ਗੈਜਟ ਲੈ ਆਓ ਤੇ ਇਹ ਵਾਲੇ ਗੈਜਟ ਦੇ ਵਿੱਚ ਤੁਸੀਂ ਮਤਲਬ ਆਸਾਨੀ ਦੇ ਨਾਲ ਤੁਹਾਡੇ ਸਾਰੇ ਕੰਮ ਹੋ ਜਾਇਆ ਕਰਨਗੇ। ਆਹ ਦੇਖੋ, ਇਹਨਾਂ ਨੇ ਦਿਖਾਇਆ ਵੀ ਹੋਇਆ, ਆਹ ਪਿਆਜ਼ ਕੱਟਦੇ ਵੀ ਦਿਖਾਏ ਹੋਏ ਨੇ, ਆਲੂ ਵੀ ਚਿਪਸ ਬਣਦੇ ਵੀ ਦਿਖਾਏ ਹੋਏ ਨੇ, ਬਹੁਤ ਸਾਰੀਆਂ ਚੀਜ਼ਾਂ ਮਤਲਬ ਤੁਸੀਂ ਆਸਾਨੀ ਨਾਲ ਇਹਦੇ ਨਾਲ ਕਰ ਸਕਦੇ ਹੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਗਰੁੱਪਾਂ ਦੇ ਵਿੱਚ ਜ਼ਰੂਰ ਕਰ ਦਿਓ, ਤਾਂ ਕਿ ਅਗਰ ਕੋਈ ਭੈਣ ਭਾਈ ਇਹ ਚੀਜ਼ ਨੂੰ ਮੰਗਵਾਉਣਾ ਚਾਹੁੰਦਾ ਹੈ, ਅਗਰ ਉਹਦੇ ਕੰਮ ਦੀ ਹੈ ਇਹ ਵੀਡੀਓ ਨੂੰ ਦੇਖ ਕੇ ਤਾਂ ਉਹ ਮੰਗਵਾ ਲੇ, ਅਗਰ ਨਹੀਂ ਕੰਮ ਦੀ ਤਾਂ ਉਹ ਆਪਣੇ ਪੈਸੇ ਬਚਾ ਲੇ, ਇਹ ਚੀਜ਼ ਨੂੰ ਨਾ ਜਿਹੜਾ ਮੰਗਵਾਵੇ। ਤੇ ਆਪਾਂ ਨਾਲੇ ਦੇਖਾਂਗੇ ਕਿ ਇਸੇ ਤਰ੍ਹਾਂ ਹੀ ਕੰਮ ਕਰਦੀ ਹੈ ਜਿਵੇਂ ਸੋਸ਼ਲ ਮੀਡੀਆ ਤੇ ਦਿਖਾਉਂਦੇ ਨੇ, ਜਾਂ ਕੋਈ ਹੋਰ ਤਰੀਕਾ ਇਹਦਾ ਕੰਮ ਕਰਨ ਦਾ ਜਦੋਂ ਸਾਡੇ ਕੋਲੇ ਆ ਜਾਂਦੀ ਹੈ। ਅੱਛਾ, ਇਹ ਦੋ ਚੀਜ਼ਾਂ ਨਿਕਲਣਗੀਆਂ, ਇੱਕ ਇਹ ਨਿਕਲੂ ਜੀ, ਇੱਕ ਇਹ ਨਿਕਲੂ। ਇਹਨੂੰ ਜਦੋਂ ਆਪਾਂ ਖੋਲਾਂਗੇ ਉਹ ਇਸ ਤਰ੍ਹਾਂ, ਤੇ ਆਹ ਜਿਹੜੀ ਚੀਜ਼ ਦਿੱਤੀ ਹੋਈ ਇਹ ਸਫਾਈ ਕਰਨ ਵਾਸਤੇ ਦਿੱਤੀ ਹੈ, ਜਿਵੇਂ ਕੁਝ ਫਸ ਗਿਆ ਇਸ ਤਰ੍ਹਾਂ ਆਪਾਂ ਸਾਫ਼ ਕਰਨਾ, ਤੇ ਇਸ ਤਰ੍ਹਾਂ ਇਹ ਸਾਫ਼ ਦੋਵੇਂ ਪਾਸੇ ਇਸ ਤਰ੍ਹਾਂ ਪੂਰੀ ਪੂਰੀ ਘੁੰਮੂ ਗਿਆ ਦੇਖੋ, ਤੇ ਇਸ ਤਰ੍ਹਾਂ ਪੂਰੀ ਸਾਫ਼ ਹੋ ਜੂਗਾ ਦੇਖੋ। ਠੀਕ ਹੈ ਜੀ, ਇਹ ਆ ਗਈ, ਇਹ ਤਾਂ ਆ ਗਈ ਇਹਦੀ ਸਲਾਈ। ਤੇ ਹੁਣ ਇਹ ਕੰਮ ਕਰਦੀ ਹੈ ਜਾਂ ਨਹੀਂ ਕਰਦੀ ਆਪਾਂ ਉਹ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ ਆਲੂ ਪਾਵਾਂਗੇ ਜੀ, ਆਲੂ ਦੇ ਚਿਪਸ ਕੱਢ ਕੇ ਦੇਖਾਂਗੇ, ਸੌਰੀ ਕੀ ਹੁੰਦੇ ਨੇ ਉਹ ਫਿੰਗਰ ਫਰੈਂਚ ਫਰਾਈਜ਼, ਉਹ ਕੱਢ ਕੇ ਦੇਖਾਂਗੇ ਵੀ ਫਰੈਂਚ ਫਰਾਈਜ਼ ਬਣਦੇ ਨੇ ਜਾਂ ਨਹੀਂ ਬਣਦੇ। ਤਾਂ ਆਪਾਂ ਇਹਨੂੰ ਸਿੱਧਾ ਜਿਹਾ ਪਾ ਲਾਂਗੇ ਇਹ ਇਸ ਤਰ੍ਹਾਂ, ਤੇ ਉਸ ਤੋਂ ਬਾਅਦ ਲਓ ਜੀ ਆਪਾਂ ਸ਼ੁਰੂ ਹੋ ਗਏ ਫਿਰ। ਉਹ ਕਿਆ ਬਾਤ ਆ ਯਾਰ, ਵਾਹ ਵਾਹ ਬਾਈ, ਹੈ ਕੰਮ ਦੀ ਚੀਜ਼। ਆਹ ਦੇਖ ਲਓ, ਆਹ ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਨਜ਼ਦੀਕ ਹੋ ਕੇ ਦਿਖਾਉਣਾ। ਆਹ ਤਾਂ ਬਾਈ ਵਾਕਈ ਹੈ ਯਾਰ, ਬੱਚਿਆਂ ਨੂੰ ਚਿਪਸ ਬਣਾ ਦੇਣੇ ਨੇ, ਫਰੈਂਚ ਫਰਾਈਜ਼ ਬਣਾ ਕੇ ਦੇਣੇ ਨੇ, ਤੇ ਉਹਨਾਂ ਦਿਖਾਓ ਜੀ ਦੇਣੇ ਨੇ। ਇੱਥੇ ਧਰੋ ਇੱਕ ਆਲੂ, ਇੱਥੇ ਪਾਓ ਇੱਕ ਆਲੂ, ਉੱਤੋਂ ਜ਼ੋਰ ਲਾ ਕੇ ਐਂ ਦੱਬੋ, ਤੇ ਉਸ ਤੋਂ ਬਾਅਦ ਬਸ ਗੱਲ ਬਣ ਗਈ। ਇਹ ਤਾਂ ਹੋ ਗਿਆ ਜੀ ਕਾਮਯਾਬ। ਹੁਣ ਆਪਾਂ ਦੇਖਦੇ ਹਾਂ ਇਹ ਪਿਆਜ਼। ਪਿਆਜ਼ ਦੋ ਤਿੰਨ ਤਰ੍ਹਾਂ ਦੇ ਕੱਟਦਾ ਇਹ, ਇੱਕ ਥੋੜ੍ਹੇ ਮੋਟੇ ਵੀ ਕੱਟਦਾ, ਤੇ ਜੇ ਹੋਰ ਬਰੀਕ ਕਰਨਾ ਫਿਰ ਦੁਬਾਰੇ ਸਿੱਟ ਲਓ। ਆਜੋ ਆਪਾਂ ਪਹਿਲੀ ਵਾਰ ਇੱਕ ਜਿਹੜਾ ਸਿੰਪਲ ਦਿਖਾਉਂਦੇ ਨੇ ਉਸ ਤਰ੍ਹਾਂ ਕੱਟ ਕੇ ਦੇਖਦੇ ਹਾਂ। ਇਹ ਇਸ ਤਰ੍ਹਾਂ ਧਰ ਲਓ, ਆਹ ਦਿਖਾਓ, ਮੈਂ ਇਸ ਤਰ੍ਹਾਂ ਧਰਿਆ, ਇਹ ਇਸ ਤਰ੍ਹਾਂ ਧਰੋ ਜੀ। ਉਸ ਤੋਂ ਬਾਅਦ ਇਸ ਤਰ੍ਹਾਂ ਨੂੰ ਥੋੜ੍ਹਾ ਜਿਹਾ ਖੜਾ ਹੋ ਕੇ, ਇਹ ਤਾਂ ਅੜ ਗਿਆ ਕੰਮ।
ਹਾਂ, ਅੜਿਆ ਨਹੀਂ ਬਈ, ਉਹ ਥੋੜਾ ਜਿਹਾ ਤਹਾਂ ਚੱਕ ਕੇ ਪਿਆਜ਼ ਕਈ ਵਾਰੀ ਫਸ ਗਿਆ ਸੀ ਮਾੜਾ ਜਿਹਾ, ਮਾੜਾ ਜਿਹਾ ਤਹਾਂ ਚੱਕ ਕੇ ਦੁਬਾਰੇ ਐਂ ਕਰ ਲਿਆ ਕਰੋ ਦੋ ਵਾਰੀ। ਤੇ ਊਂ ਵੈਸੇ ਜ਼ਿਆਦਾ ਜ਼ੋਰ ਨਹੀਂ ਲਾਇਆ, ਠੀਕ ਹੈ। ਉਹ ਆਪਾਂ ਪਹਿਲਾਂ ਫਰੈਂਚ ਫਰਾਈਜ਼ ਪਰਾਂ ਕਰਨੋਂ ਭੁੱਲ ਗਏ, ਆ ਪਿਆਜ਼ ਵਿੱਚ ਮਿਕਸ ਕਰਤੇ। ਚਲੋ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ। ਇਹਨੂੰ ਪਰਾਂ ਕਰ ਦਿਓ ਜੀ। ਆਹ ਦੇਖੋ, ਆਹ ਤਾਂ ਕੱਟਤੇ ਜੀ ਇਸ ਨੇ ਮੋਟੇ ਥੋੜੇ ਜਿਹੇ, ਤੇ ਹੋਰ ਬਰੀਕ ਕਰਨੇ ਨੇ। ਹੁਣ ਆਪਾਂ ਪਰਾਂ ਕਰ ਦਿੰਦੇ ਹਾਂ ਫਰੈਂਚ ਫਰਾਈਜ਼ ਨੂੰ। ਤੇ ਆਹ ਲਓ ਜੀ, ਹੁਣ ਆਪਾਂ ਇਹਨਾਂ ਹੀ ਪਿਆਜ਼ਾਂ ਨੂੰ ਦੁਬਾਰੇ ਇਸ ਤਰ੍ਹਾਂ ਸੁੱਟ ਲਾਂਗੇ ਵਿੱਚ। ਆਹ ਦੇਖੋ, ਇਹ ਕਹਿੰਦੇ ਬਰੀਕ ਕਰ ਦਿੰਦੇ ਨੇ ਇਸ ਤਰ੍ਹਾਂ, ਇਹ ਹੋਰ ਬਰੀਕ ਕਰ ਦੂਗਾ। ਤੇ ਆਹ ਲਓ ਜੀ, ਆਹ ਡੇਗ ਲਿਆ। ਉਸ ਤੋਂ ਬਾਅਦ ਕੁਝ ਨਹੀਂ ਕਰਨਾ, ਐਦਾਂ ਲਾ ਕੇ ਆਓ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਬਾਈ, ਹੈ ਗੱਲਬਾਤ। ਬਾਕੀ ਆ ਬਰੀਕ ਕਰਤੇ, ਇਹ ਹੋਰ ਬਰੀਕ ਹੋ ਜਾਣੇ, ਇੱਕ ਵਾਰੀ ਹੋਰ ਸਿੱਟ ਲਓ, ਇਹ ਤੜਕਾ ਤੁੜਕਾ ਲਾਉਣ ਦੇ ਓਕੇ ਕੰਮ ਆ ਜੂਗਾ। ਤੇ ਹੁਣ ਆ ਜਾਓ ਜੀ ਆ ਟਮਾਟਰ ਲਓ, ਆਸਾਨੀ ਨਾਲ ਪਰਾਂ ਵੀ ਹੋ ਗਿਆ ਚੱਕ, ਓਕੇ ਇਹਦਾ ਕੰਮ। ਆ ਲਓ ਜੀ, ਆਪਾਂ ਹੁਣ ਪਿਆਜ਼ ਕੱਟ ਕੇ ਪਾਉਨੇ ਆ, ਸੌਰੀ ਟਮਾਟਰ, ਸੌਰੀ ਟਮਾਟਰ ਪਾਉਨੇ ਆ। ਟਮਾਟਰ ਆ ਗਿਆ। ਇਹ ਬੁੜੀਆਂ ਦਾ, ਔਰਤਾਂ ਦਾ ਸਮਾਨ ਜਿਹਾ ਥੋੜਾ ਜਿਹਾ ਦਿਮਾਗ ਚੋਂ ਨਿਕਲ ਜਾਂਦਾ ਕਿਹੜਾ ਕੀ ਹੈ ਕਿਹੜਾ ਕੀ ਹੈ। ਆਹ ਲਓ ਜੀ, ਆਪਾਂ ਇਸ ਤਰ੍ਹਾਂ ਪਾ ਲਿਆ। ਇਹਨੂੰ ਥੋੜਾ ਜਿਹਾ ਐਂ ਕਰ ਲਿਆ ਕਰੋ, ਐ ਜਦੋਂ ਐ ਨਾਲ ਲੱਗ ਜਾਂਦਾ ਨਾ, ਫਿਰ ਵਧੀਆ ਹੁੰਦਾ ਹੈ। ਓ ਕਿਆ ਬਾਤ ਹੈ, ਕਿਆ ਬਾਤ ਆ। ਦੇਖੋ ਦੋਸਤੋ, ਹੁਣ ਥੋੜਾ ਜਿਹਾ ਪਿੱਛੇ ਰੱਖਿਓ, ਦਿਖਾਇਓ ਇੱਕ ਵਾਰੀ, ਪਿੱਛੇ ਰੱਖਿਓ ਥੋੜਾ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਥੋੜਾ ਨੇੜੇ ਰੱਖਿਓ। ਇਹ ਆ ਲਓ ਜੀ, ਕਿਆ ਬਾਤ ਹੈ ਬਈ, ਕਿਆ ਬਾਤ ਹੈ, ਕਿਆ ਬਾਤ ਹੈ ਯਾਰ। ਆਹ ਦੇਖੋ ਦੋਸਤੋ, ਤੇ ਲਓ ਜੀ, ਇਹ ਆ ਇੱਕ ਆ ਵੀ ਹੈ, ਆ ਥੋੜਾ ਜਿਹਾ ਗਰਮੀ 'ਚ ਖਰਾਬ ਹੋ ਗਿਆ। ਅਸਲ 'ਚ ਵੀਡੀਓ ਮੈਂ 2-3 ਦਿਨ ਪਹਿਲਾਂ ਬਣਾਉਣੀ ਸੀ, 2 ਦਿਨ ਸਾਡੇ ਲਾਈਟ ਨਹੀਂ ਆਈ ਤੇ ਅਸੀਂ ਫਿਰ ਉਰਾਂ ਪਰਾਂ ਵਗ ਗਏ ਸੀ ਕਿਤੇ ਛੁੱਟੀ ਮਨਾਉਣ ਇੱਕ ਦੋ ਦਿਨਾਂ ਦੀ, ਕਿਉਂਕਿ ਲਾਈਟ ਦੀ ਥੋੜੀ ਦਿੱਕਤ ਆ ਗਈ ਸੀ ਹਨੇਰੀ ਕਰਕੇ, ਇਸ ਕਰਕੇ 2 ਦਿਨ ਲੇਟ ਹੋ ਗਈ। ਤੇ ਫਿਰ ਆਪਣਾ ਜਿਹੜਾ ਫਰਿੱਜ ਸੀਗਾ, ਫਰਿੱਜ ਨਹੀਂ ਚੱਲਿਆ, ਉਹਦੇ ਕਰਕੇ ਆ ਵੀ ਭੂਸਲਾ ਜਿਹਾ ਹੋ ਗਿਆ। ਪਾਲਕ ਵੀ, ਪਾਲਕ ਮੈਂ ਪਰਸੋਂ ਚੌਥੇ ਲਿਆ ਕੇ ਧਰ ਲਿਆ ਦੀ ਵੀਡੀਓ ਬਣਾਉਣ ਵਾਸਤੇ। ਤੇ ਇੱਕ ਮਿੰਟ, ਆਹ ਪੱਤੇ ਜੀ ਕੱਟਾਂਗੇ ਆਪਾਂ। ਆਹ ਲਓ ਜੀ, ਕਹਿੰਦੇ ਇਹ ਵੀ ਤੁਸੀਂ ਆਸਾਨੀ ਨਾਲ ਕੱਟ ਸਕਦੇ ਹੋ, ਮਤਲਬ ਪਾਲਕ ਪੂਲਕ ਅਗਰ ਕੁਝ ਕਰਨਾ ਹੋਵੇ। ਇਹ ਤਾਂ ਫਸ ਗਿਆ ਮੈਨੂੰ ਲੱਗਦਾ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਬਾਈ, ਹੈਗੀ ਆ ਯਾਰ ਗੱਲਬਾਤ। ਆਹ ਦੇਖੋ, ਨਿਕਲ ਗਿਆ ਇੱਧਰ ਤਾਂ ਨਿਕਲ ਚੁੱਕਿਆ। ਲਓ ਜੀ, ਇੱਧਰ ਆ ਗਿਆ ਸਾਰਾ। ਆ ਲਓ, ਕਿਆ ਬਾਤ ਹੈ ਯਾਰ, ਵਾਕਈ ਹੈਗੀ ਆ ਕੰਮ ਦੀ ਯਾਰ ਇਹ ਚੀਜ਼। ਇਹ ਚੀਜ਼ ਤੁਸੀਂ ਆਸਾਨੀ ਨਾਲ ਮਤਲਬ ਮੰਗਵਾਓ, ਇਹਨੂੰ ਯੂਜ਼ ਕਰੋ, ਇਹ ਤੁਸੀਂ ਮੰਗਵਾ ਸਕਦੇ ਹੋ। ਆ ਦੇਖੋ, ਕਿਆ ਬਾਤ ਹੈ ਯਾਰ, ਘੈਂਟ ਲੱਗ ਰਿਹਾ ਨਾ? ਤਾਂ ਦੋਸਤੋ, ਜੇ ਵੀਡੀਓ ਸੋਹਣੀ ਲੱਗੀ, ਮੈਨੂੰ ਤਾਂ ਬਹੁਤ ਘੈਂਟ ਆਇਆ, ਮਜ਼ਾ ਆਇਆ ਇਹ ਕੰਮ ਕਰਕੇ, ਤੇ ਜੇ ਤੁਹਾਨੂੰ ਵੀ ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ। ਦੋਸਤੋ, ਸਪੋਰਟ ਕਰਿਆ ਕਰੋ ਤੇ ਇਸ ਤਰ੍ਹਾਂ ਦੇ ਗੈਜਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਕਈ ਵਾਰੀ ਗੈਜਟ ਕੋਈ ਲੇਟ ਹੋ ਜਾਂਦਾ, ਥੋੜੀ ਜਿਹੀ ਵੇਟ ਕਰ ਲਿਆ ਕਰੋ ਮੰਗਵਾਉਣ ਤੋਂ ਪਹਿਲਾਂ। ਕਈ ਵਾਰੀ ਬਹੁਤ ਸਾਰੇ ਵੀਰਾਂ ਦੇ ਜਿਹੜੇ ਪੈਸੇ ਲੱਗੇ ਬਰਬਾਦ ਹੋ ਜਾਂਦੇ ਨੇ। ਤੇ ਮੈਂ ਦੋਸਤੋ ਦੱਸਦਾ, ਇਹ ਵੀਡੀਓ ਹੈ ਜਿਹੜੀ ਕੋਈ ਸਪਾਂਸਰ ਨਹੀਂ ਹੈਗੀ, ਕੋਈ ਸਪਾਂਸਰ ਆਪਾਂ ਨੂੰ ਸਪਾਂਸਰ ਨਹੀਂ ਕੀਤਾ ਕਿਸੇ ਨੇ, ਕੋਈ ਪ੍ਰਮੋਸ਼ਨਲ ਵੀਡੀਓ ਨਹੀਂ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ। ਜੋ ਚੀਜ਼ ਵਧੀਆ ਆਉਂਦੀ ਹੈ ਸੋਸ਼ਲ ਮੀਡੀਆ ਤੇ ਆਪਾਂ ਵਧੀਆ ਦਿਖਾਉਂਦੇ ਆ, ਜੋ ਚੀਜ਼ ਘਟੀਆ ਆਉਂਦੀ ਹੈ ਘਟੀਆ ਦਿਖਾਉਂਦੇ ਆ। ਔਰ ਇਸ ਤਰ੍ਹਾਂ ਦਾ ਮਤਲਬ ਇਹ ਤੁਸੀਂ ਮੰਗਵਾ ਸਕਦੇ ਹੋ, ਵਾਕਈ ਤੁਹਾਡੇ ਇਹ ਕੰਮ ਆਉਣ ਵਾਲਾ ਹੈ।